Preview, preview, preview.
ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ। ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਡਾਕਟਰ ਭੀਮ ਰਾਓ ਅੰਬੇਡਕਰ ਸ਼ਕਤੀ। ਤੱਕ ਤੂੰ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ? ਇਹ ਕਿਰਪਾ ਗੁਰੂ ਰਵਿਦਾਸ ਜੀ ਦੀ, ਚੌਂ ਬੰਦਿਆਂ 'ਚ ਬੈਠਣ ਜੋਗਾ। ਕੱਲ ਤੱਕ ਤਾਂ ਤੂੰ ਸੀ ਜ਼ੀਰੋ, ਅੱਜ ਹੀਰੋ ਕਿੱਦਾਂ ਹੋ ਗਿਆ? ਇਹ ਕਿਰਪਾ ਬਾਬਾ ਸਾਹਿਬ ਦੀ, ਚੌਂ ਬੰਦਿਆਂ 'ਚ ਬੈਠ ਕੇ ਖਲੋ ਕੇ ਬੋਲਣ ਜੋਗਾ ਹੋ ਗਿਆ। ਇੱਥੇ ਹੀ ਬਸ ਨਹੀਂ, ਐਵੇਂ ਤਾਂ ਨਹੀਂ ਡੀਸੀ ਅਤੇ ਜੱਜ ਬਣ ਗਏ। ਦੀਵੇ ਦੀਆਂ ਲੋਆਂ ਵਿੱਚ ਪੜ੍ਹੇ ਨੇ ਚਮਾਰ, ਭਾਵ ਮੁੱਢ ਤੋਂ ਯਤਨਸ਼ੀਲ ਆ, ਪ੍ਰਯਾਸ ਅਤੇ ਪ੍ਰਯਤਨ ਕਰਨ ਵਾਲੇ ਆ ਔਰ ਹਾਰਡ ਵਰਕ ਕਰਨ ਵਾਲੇ ਆ, ਮਿਹਨਤ ਮੁਸ਼ੱਕਤ ਕਰਨ ਵਾਲੇ ਆ। ਔਰ ਇਹ ਆਪਣਾ ਲਾਣਾ, ਆਪਣਾ ਸਮਾਜ, ਆਪਣਾ ਭਾਈਚਾਰਾ, ਆਪਣਾ ਕਬੀਲਾ ਆਪਣੇ ਗੁਰੂਆਂ ਦਾ ਸਤਿਕਾਰ ਕਰਦਾ ਆਇਆ, ਕਰ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਕਰਦਾ ਰਹੇਗਾ। ਇਹ ਦਿਲ ਦਿਮਾਗ ਦੇ ਵਿੱਚ ਸਾਰਿਆਂ ਦੇ ਗੱਲ ਹੋਣੀ ਚਾਹੀਦੀ। ਇਹ ਗੱਲ ਠੀਕ ਹੈ ਬਈ? ਸਾਡੇ ਦਾਦੇ ਬਾਬੇ ਪੜਦਾਦੇ ਲੱਕੜ ਦਾਦੇ ਗੁਰੂ ਸਾਹਿਬਾਨਾਂ ਦਾ, ਮਹਾਨ ਸੂਰਵੀਰ ਯੋਧਿਆਂ ਦਾ, ਮਹਾਬਲੀਆਂ ਦਾ, ਪੈਗੰਬਰਾਂ ਦਾ, ਗੁਰੂ ਲੋਕਾਂ ਦਾ, ਸਤਿਗੁਰਾਂ ਦਾ ਸਨਮਾਨ ਸਤਿਕਾਰ ਕਰਦੇ ਆਏ ਆ। ਦਰਜਾ ਦਾ ਦਰਜਾ ਉਹਨਾਂ ਦੀਆਂ ਪੀੜ੍ਹੀਆਂ ਜੱਦੀ ਪੁਸ਼ਤੀ ਉਹ ਸਤਿਕਾਰ ਕਰਦੀਆਂ ਆਈਆਂ, ਕਰ ਰਹੇ ਔਰ ਕਰਦੇ ਰਹਾਂਗੇ। ਔਰ ਧਿਆਨ ਦੇਣਾ, ਸਾਡੇ ਉਹ ਗੁਰੂ ਆ, ਰਾਜ ਗੁਰੂ ਆ, ਕੁਲ ਗੁਰੂ ਆ ਤੇ ਗੁਰੂਆਂ ਦੇ ਗੁਰੂ ਆ ਤੇ ਜਗਤ ਗੁਰੂ ਆ। ਦੂਸਰੀ ਤੀਸਰੀ ਗੱਲ ਮਨਜ਼ੂਰ ਹੀ ਨਹੀਂ, ਸੁਣਨੀ ਨਹੀਂ, ਅਸੈਪਟ ਹੀ ਨਹੀਂ, ਪਰਵਾਹ ਹੀ ਨਹੀਂ। ਇਹ ਆਪ ਜੀ ਦੇ ਦਿਲ ਦਿਮਾਗ 'ਚ ਹੋਣਾ ਚਾਹੀਦਾ। ਔਰ ਧਿਆਨ ਦੇਣਾ, ਇਹ ਆ ਜਿਹੜਾ ਲੈਟਰ ਹੈ, ਆ ਜਿਹੜਾ ਲੈਟਰ ਹੈ ਜਿਹਦੇ ਪ੍ਰਤੀ ਆਪਾਂ ਸਾਰੇ ਚਿੰਤਤ ਆ, ਧਿਆਨ ਦਿਓ, ਆਪਾਂ ਫਿਕਰਮੰਦ ਹੋ ਕੇ ਤਦੇ ਇਹ ਉਦਮ ਉਪਰਾਲਾ ਕਰਨਾ ਪਿਆ। ਬਸ ਥੋੜੀ ਥੋੜੀ ਗੱਲ ਕੋਸ਼ਿਸ਼ ਕੀਤੀ ਗਈ ਆ ਮੰਚ ਤੋਂ ਬਈ ਜਿਹੜਾ ਖਾਲੀ ਥਾਵਾਂ ਹੋਮਵਰਕ ਆ ਉਹ ਪ੍ਰੋਪਰ ਕੰਪਲੀਟ ਕਰ ਲਿਆ ਜਾਏ। ਸੱਸੇ ਗੱਲ ਕਰ, ਨੌਹੇ ਕੰਨ ਕਰ। ਕਾਫੀ ਕੁਝ ਡਾਇਰੈਕਸ਼ਨ, ਗਾਈਡਲਾਈਨ, ਦਿਸ਼ਾ ਨਿਰਦੇਸ਼ ਇੱਥੋਂ ਮਿਲ ਚੁੱਕੇ ਆ ਕਿ ਆਉਣ ਵਾਲੇ ਸਮੇਂ 'ਚ ਸਾਨੂੰ ਕਰਨਾ ਕੀ ਚਾਹੀਦਾ।
ਸ਼ੁਰੂ ਤੋਂ ਸਾਡੇ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਹੁੰਦਾ ਆਇਆ ਔਰ ਸਾਡੇ ਨਾਲ ਵਿਤਕਰਾ ਹੁੰਦਾ ਆਇਆ, ਹੋ ਰਿਹਾ ਔਰ ਗਾਂਹ ਇੱਦਾਂ ਚੱਲ ਰਿਹਾ ਉਹਨਾਂ ਦੇ ਹਿਸਾਬ ਨਾਲ। ਜਿੱਦਾਂ ਜਿੱਦਾਂ ਤੁਸੀਂ ਐਜੂਕੇਟਡ ਹੋਵੋਗੇ, ਜਿੱਦਾਂ ਜਿੱਦਾਂ ਆਪ ਦੇ ਹੱਥ 'ਚ ਕਲਮ ਆਏਗੀ, ਜਿੱਦਾਂ ਜਿੱਦਾਂ ਗੁਰੂਆਂ ਦੀ ਬਾਣੀ ਆਏਗੀ, ਜਿੱਦਾਂ ਜਿੱਦਾਂ ਤੁਸੀਂ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਜਾ ਕੇ ਉੱਥੋਂ ਡਾਇਰੈਕਸ਼ਨ, ਗਾਈਡਲਾਈਨ, ਦਿਸ਼ਾ ਨਿਰਦੇਸ਼ ਬਾਣੀ ਦੇ ਪ੍ਰਤੀ, ਇਤਿਹਾਸ ਦੇ ਪ੍ਰਤੀ, ਉਹਨਾਂ ਦੇ ਸੰਦੇਸ਼ਾਂ ਦੇ ਪ੍ਰਤੀ, ਉਹਨਾਂ ਦੇ ਮਿਸ਼ਨ ਦੇ ਪ੍ਰਤੀ, ਜਿਹੜਾ ਜਦੋਂ ਜਦੋਂ ਆਪਾਂ ਇਹ ਗੁਣ ਇਕੱਠੇ ਕਰਾਂਗੇ ਤੇ ਆਪਣੇ ਵਿੱਚ ਭੰਡਾਰ ਪੈਦਾ ਹੋਏਗਾ ਤੇ ਫਿਰ ਦੂਸਰੇ ਲੋਕਾਂ ਨੂੰ ਥੋੜ੍ਹੀ ਜਿਹੀ ਅਲਰਜੀ ਹੋਏਗੀ, ਕਿਉਂਕਿ ਇਹ ਕਹਿੰਦੇ ਵੀ ਇਹਨਾਂ ਦੇ ਦਾਦੇ ਪੜਦਾਦੇ ਬੁੱਧੀਆਂ ਕਰਦੇ ਆਏ ਆ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਜਦੋਂ ਮਰਜ਼ੀ ਬਾਣੀ ਪੜ੍ਹ ਲਿਓ ਵੀ ਇਹ ਬੁੱਧੀਆਂ ਕਰਦੇ ਆਏ ਆ ਤੇ ਬੁੱਧੀਆਂ ਤੇ ਹੀ ਰਹਿਣਗੇ, ਪਰ ਧਿਆਨ ਦੇਣਾ, ਉਹ ਸਮਾਂ ਗੁਜ਼ਰ ਗਿਆ, ਚਲੇ ਗਿਆ। ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਜਿਹੜਾ ਇਹ ਲੈਟਰ ਕੱਢਿਆ ਗਿਆ, ਇਹ ਉਹਨਾਂ ਵਾਸਤੇ ਹੈ, ਜਿਵੇਂ ਦਵਿੰਦਰ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਦੱਸਿਆ। ਹਾਂ, ਸਾਨੂੰ ਥੋੜ੍ਹਾ ਜਿਹਾ ਅਲਰਟ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ, ਐਕਟਿਵ ਹੋਣਾ ਚਾਹੀਦਾ ਔਰ ਸਾਨੂੰ ਸੋਚਣਾ ਚਾਹੀਦਾ ਹੈ। ਔਰ ਜਿਹੜੀ ਸਾਡੀ ਬੁੱਧੀ ਹੈ, ਜਿਹੜੀ ਸਾਡੀ ਐਨਰਜੀ ਹੈ, ਊਰਜਾ ਆ, ਉਹਦੇ ਵੱਲ ਧਿਆਨ ਦੇ ਕੇ ਇਹਦੇ ਵੱਲ ਡੀਪਲੀ ਗੰਭੀਰਤਾ ਦੇ ਨਾਲ ਸੋਚਣਾ ਚਾਹੀਦਾ ਕਿ ਅਸੀਂ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਪੂਰੀ ਦੁਨੀਆ 'ਚ, ਪੂਰੇ ਵਿਸ਼ਵ 'ਚ ਔਰ ਪੂਰੇ ਵਰਲਡ ਦੇ ਵਿੱਚ ਉਹ ਆਪਾਂ ਕਿਸ ਤਰੀਕੇ ਦੇ ਨਾਲ ਜਨ ਜਨ ਤੱਕ, ਘਰ ਘਰ, door to door, street by street, country by country ਪਹੁੰਚਾ ਸਕਦੇ ਹਾਂ। ਔਰ ਸਾਡੇ ਵਿੱਚ ਪ੍ਰੀਚਰ ਤੇ ਪ੍ਰਚਾਰਕ, ਆਪਰੇਟਰ ਹੋਣੇ ਚਾਹੀਦੇ ਜਿਹੜੇ ਕਿ ਸਾਨੂੰ ਗਾਈਡਲਾਈਨ, ਦਿਸ਼ਾ ਨਿਰਦੇਸ਼, ਡਾਇਰੈਕਸ਼ਨ ਦੇ ਸਕਣ ਔਰ ਉਹਨਾਂ ਦੀ ਕੋਈ ਕਮੀ ਨਹੀਂ। ਸਿਰਫ ਇੰਨਾ ਆ ਕਿ ਸੱਪ ਨੂੰ ਥੋੜ੍ਹਾ ਜਿਹਾ ਵਹਿਮ ਆ, ਉਹਨੂੰ ਇੰਨਾ ਨਹੀਂ ਪਤਾ ਵੀ ਵਿੱਚ ਬਹੁਤ ਕਰੰਟ ਹੈ, ਬਹੁਤ ਜ਼ਹਿਰ ਆ। ਜੇ ਕਿਤੇ ਪਤਾ ਲੱਗ ਜਾਏ, ਕਦੀ ਡੰਡਾ ਨਾ ਖਾਵੇ। ਬਹੁਤ ਕੁਝ ਮਹਾਰਾਜ ਦੀ ਕਿਰਪਾ ਦੇ ਨਾਲ। ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਆਪਾਂ ਨੂੰ ਮਹਾਰਾਜ ਜੀ ਨੇ ਨਿਮਾਣਿਆਂ ਨੂੰ ਮਾਣ ਦਿੱਤਾ ਹੈ। ਛੰਨਾਂ ਢਾਰਿਆਂ, ਖੁੱਲੀਆਂ ਕੱਖਾਂ ਕਾਨਿਆਂ ਤੇ ਘਾਹ ਫੂਸ ਦੀਆਂ ਛੰਨਾਂ ਢਾਰਿਆਂ ਚੋਂ ਗੁਜ਼ਾਰਾ ਕਰਨ ਵਾਲਾ ਸਮਾਜ, ਇਹਨਾਂ ਨੂੰ ਪੂਰਾ ਪਤਾ ਆ ਕਿ ਅਸੀਂ ਆਪਣੇ ਰਹਿਬਰਾਂ ਦਾ, ਗੁਰੂ ਸਾਹਿਬਾਨਾਂ ਦਾ ਸਤਿਕਾਰ ਕਿੱਦਾਂ ਕਰਨਾ ਹੈ। ਰਹੀ ਗੱਲ, ਆਪ ਦੇ ਚਰਨਾਂ 'ਚ ਬੇਨਤੀ ਹੈ, ਨੋਟ ਕਰਿਓ, ਮੈਂ ਉਹ ਗੱਲ ਨੂੰ ਥੋੜ੍ਹਾ ਜਿਹਾ ਨੇੜੇ ਲਿਆਉਣਾ ਚਾਹੁੰਦਾ ਬਈ ਮੱਕਾ ਸਾਊਦੀ ਅਰਬ ਦੇ ਵਿੱਚ ਹੈ, ਇਸਲਾਮ ਧਰਮ ਦਾ ਉਹ ਕੇਂਦਰੀ ਸਥਾਨ ਹੈ।
ਕੇਂਦਰੀ ਸਥਾਨ ਆ ਇਸਲਾਮ ਧਰਮ ਨੂੰ ਮੰਨਣ ਵਾਲੇ, ਉਹ ਆਪਣੀ ਆਸਥਾ ਰੱਖਦੇ ਆ ਔਰ ਉਹਨਾਂ ਦਾ ਕੋਈ ਨਾ ਕੋਈ ਕਾਨੂੰਨ ਕਾਇਦਾ ਆ, ਉਹਨਾਂ ਦੇ ਕੋਈ ਨਾ ਕੋਈ ਰੂਲ ਉਸੂਲ ਹੈ, ਉਹਨਾਂ ਦੇ ਕੋਈ ਨਿਯਮ ਆ ਔਰ ਉਹਨਾਂ ਦੀ ਹੋਲੀ ਬੁੱਕ ਐਕਸਪੈਕਟ ਲੈਵਲ ਭਾ ਉਹਨਾਂ ਦਾ ਕੋਈ ਨਾ ਕੋਈ ਗ੍ਰੰਥ ਹੈ। ਤੇ ਜੇ ਉਹਨਾਂ ਦਾ ਗ੍ਰੰਥ ਹੈ, ਉਹਦੀ ਜਗ੍ਹਾ ਉੱਥੇ ਕੋਈ ਹੋਰ ਰੱਖਿਆ ਜਾ ਸਕਦਾ? ਬੋਲੋ, ਸਾਰੇ ਨੇ ਜਵਾਬ ਦਿਓ। ਨਹੀਂ। ਧਿਆਨ ਦੇਣਾ, ਉਹਨਾਂ ਦਾ ਗ੍ਰੰਥ, ਉਹਨਾਂ ਦੀ ਹੋਲੀ ਬੁੱਕ ਉਹਨਾਂ ਨੂੰ ਸਨਮਾਨਯੋਗ ਹੋਏ, ਉਹਨਾਂ ਦਾ ਧਰਮ ਉਹਨਾਂ ਲਈ ਸਨਮਾਨਯੋਗ ਹੋਏ ਔਰ ਉਹਨਾਂ ਨੂੰ ਆਪਣੇ ਆਪ ਤੇ ਫਖਰ ਹੋਣਾ ਚਾਹੀਦਾ ਕਿ ਅਸੀਂ ਇਸਲਾਮ ਧਰਮ ਨੂੰ ਮੰਨਣ ਵਾਲੇ। ਫਖਰ ਨਾ ਕਹਿਣ, ਹਿੱਕ ਥਾਪੜ ਕੇ ਕਹਿਣ, ਛਾਤੀ ਪਿੱਟ ਪਿੱਟ ਕੇ ਕਹਿਣ, ਕਹਿਣ ਦਾ ਅਲਾਓ। ਦੂਸਰਾ, ਤੇ ਜੇਕਰ ਕੋਈ ਮੰਦਰ ਆ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਔਰ ਹਿੰਦੂ ਧਰਮ ਤੇ ਆਪਣੀ ਆਸਥਾ ਤੇ ਸ਼ਰਧਾ ਆ, ਉਹਦਾ ਪ੍ਰੇਮ ਆ, ਸਨੇਹ ਆ, ਲਗਾਓ ਆ, ਮੁਹੱਬਤ ਹੈ, ਉਹਨਾਂ ਮੰਦਰਾਂ ਦੇ ਵਿੱਚ ਉਹਨਾਂ ਦੇ ਕੋਈ ਨਾ ਕੋਈ ਧਾਰਮਿਕ ਗ੍ਰੰਥ ਹੈ ਜਾਂ ਨਹੀਂ? ਹੈਗੇ ਆ। ਤੇ ਫਿਰ ਉਹਨਾਂ ਦੀ ਵੀ ਕੋਈ ਨਾ ਕੋਈ ਮਰਜ਼ਾਦਾ ਆ, ਕੋਈ ਨਾ ਕੋਈ ਕਾਨੂੰਨ ਕਾਇਦਾ ਆ, ਜਿਹੜੇ ਕਿ ਉਹ ਸਾਰੇ ਇਹਨਾਂ ਉਹਨਾਂ ਦੀ ਪਾਲਣਾ ਕਰਦੇ ਆ। ਔਰ ਧਿਆਨ ਦੇਣਾ, ਬੋਧੀਆਂ ਦਾ ਵੀ ਤਾਂ ਕੋਈ ਨਿਯਮ ਹੋਏਗਾ, ਜੈਨੀਆਂ ਦਾ ਵੀ ਕੋਈ ਨਿਯਮ ਹੋਏਗਾ ਹੀ। ਔਰ ਇੱਥੋਂ ਤੱਕ ਉਹਨਾਂ ਦੇ ਵੀ ਤਾਂ ਕੋਈ ਨਾ ਕੋਈ ਗ੍ਰੰਥ ਹੋਣਗੇ। ਸਾਰਿਆਂ ਧਰਮਾਂ ਦਾ ਉਹ ਆਪੋ ਆਪਣੇ ਜਿੱਥੇ ਜਿੱਥੇ ਜੁੜੇ ਹੋਏ ਆ, ਡਟੇ ਰਹਿਣ, ਸਨਮਾਨ ਸਤਿਕਾਰ ਆ। ਤੇ ਹੁਣ ਧਿਆਨ ਦਿਓ, ਸਿੱਖ ਧਰਮ ਹਰਮੰਦਰ ਸਾਹਿਬ ਉਹਨਾਂ ਦਾ ਕੇਂਦਰੀ ਸਥਾਨ ਆ ਤੇ ਉੱਥੇ ਆਦਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਤਾਂ ਫਿਰ ਉੱਥੇ ਉਹੀ ਪ੍ਰਕਾਸ਼ ਰਹਿਣਾ ਚਾਹੀਦਾ। ਸਿੱਖ ਧਰਮ ਵਾਲਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਆ ਵੀ ਸਾਡਾ ਧਰਮ ਪ੍ਰਫੁੱਲਤ ਹੋ ਰਿਹਾ ਹੈ ਔਰ ਉਹਦੇ ਰੂਲ ਅਸੂਲ ਆ, ਉਹਦੇ ਨਿਯਮ ਹੈ। ਉਹਨਾਂ ਨੂੰ ਕੋਈ ਇਹਦੇ ਵਿੱਚ ਕਮੀ ਪੇਸ਼ੀ ਆਈ ਆ ਤੇ ਤਦ ਉਹਨਾਂ ਨੇ ਇਹ ਲੈਟਰ ਕੱਢਿਆ। ਤਦ ਉਹਨਾਂ ਨੇ ਲੈਟਰ ਇਹ ਕੱਢਿਆ, ਉਹਨਾਂ ਦੇ ਵਿੱਚ ਕੋਈ ਮਾਈਨਸ ਪੁਆਇੰਟ, ਕੋਈ ਵੀਕ, ਕੋਈ ਘਾਟ ਮਹਿਸੂਸ ਹੋਈ ਹੈ, ਜਿਹਦੇ ਕਰਕੇ ਕੋਈ ਹੋ ਸਕਦਾ ਕੋਈ ਆਬਜੈਕਸ਼ਨ ਐਲੀਗੇਸ਼ਨ ਕਰਦਾ ਹੋਏਗਾ, ਤੇ ਉਹਨਾਂ ਨੇ ਲੈਟਰ ਕੱਢਿਆ ਤੇ ਉਹਨਾਂ ਦੀ ਜਿਹੜੀ ਮਾਨ ਮਰਜ਼ਾਦਾ ਆ, ਜੋ ਉਹਨਾਂ ਦੇ ਕਾਨੂੰਨ ਕਾਨੂੰਨ ਕਾਇਦੇ ਆ ਔਰ ਉਹ ਉਹਨਾਂ ਲਈ ਲਾਗੂ ਆ ਤੇ ਇਨ ਉਹਦੀ ਪਾਲਣਾ ਕਰਦੇ ਆ। ਧੰਨਵਾਦ ਹੈ। ਹੁਣ ਉੱਥੇ ਕੋਈ ਹੋਰ ਗ੍ਰੰਥ ਰੱਖਿਆ ਜਾ ਸਕਦਾ? ਬੋਲੋ ਓਏ ਉੱਚੀ। ਨਹੀਂ। ਤੇ ਹੁਣ ਧਿਆਨ ਦੇਣਾ, ਧਿਆਨ ਦੇਣਾ, ਆਪਣੇ ਹਿਰਦੇ 'ਚ ਆਪਣੇ ਗੁਰੂ ਸਾਹਿਬਾਨ ਨੂੰ ਧਿਆ ਕੇ, ਮਨ ਦੇ ਵਿੱਚ ਵਸਾ ਕੇ ਇਹ ਬੇਨਤੀ ਕਰੋ ਵੀ ਦੱਸੋ ਬਈ ਆਪਣੀ ਆਸਥਾ ਤੇ ਸ਼ਰਧਾ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਤੇ ਰੱਖੀ ਹੋਈ ਆ ਜਾਂ ਨਹੀਂ? ਬੋਲੋ, ਰੱਖੀ ਹੋਈ ਆ। ਤੇ ਆਪਣਾ ਕੇਂਦਰੀ ਸਥਾਨ ਕਿੱਥੇ ਹੈ?
ਕਾਂਸ਼ੀ। ਬੋਲੋ ਜੀ।
ਕਾਂਸ਼ੀ ਬਨਾਰਸ ਹੈ। ਤੋ ਧਿਆਨ ਦੇਣਾ, ਉਹੀ ਆਪਣਾ ਕੇਂਦਰੀ ਸਥਾਨ ਆ, ਗੁਰੂ ਰਵਿਦਾਸ ਜੀ ਦੇ ਨਾਂ ਤੇ ਬਣਿਆ ਹੋਇਆ, ਜਨਮ ਸਥਾਨ ਤੇ ਬਣਿਆ ਹੋਇਆ। ਗੁਰੂ ਰਵਿਦਾਸ ਜੀ ਦੇ ਕਰੋੜਾਂ ਪ੍ਰਾਣੀ, ਕਰੋੜਾਂ ਸ਼ਰਧਾਲੂ ਪੂਰੇ ਵਰਲਡ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਕੁੱਲ ਕਾਇਨਾਤ ਦੇ ਵਿੱਚ ਜਿੱਥੇ ਜਿੱਥੇ ਵੀ ਰੋਜੀ ਰੋਟੀ ਲਈ ਮਹਾਰਾਜ ਦੇ ਪੈਰੋਕਾਰ, ਸ਼ਰਧਾਲੂ, ਸੇਵਕ ਉਹ ਗਏ ਹੋਏ ਆ ਤੇ ਆਪਣੀ ਆਸਥਾ ਤੇ ਸ਼ਰਧਾ ਰੱਖੀ ਹੋਈ ਹੈ ਔਰ ਉਹਨਾਂ ਦਾ ਸਾਰਿਆਂ ਦਾ ਧਿਆਨ ਗੁਰੂ ਕੀ ਨਗਰੀ, ਜਨਮ ਸਥਾਨ ਸ਼੍ਰੀ ਗੋਵਰਧਨਪੁਰ, ਉੱਤਰ ਪ੍ਰਦੇਸ਼, ਕਾਂਸ਼ੀ ਦੇ ਵਿੱਚ ਉੱਥੇ ਟਿਕੀ ਹੋਈ ਹੈ। ਇਹ ਗੱਲ ਸੱਚੀ? ਅੱਜ ਦੀ ਤਰੀਕ ਦੇ ਵਿੱਚ ਉੱਥੇ ਕਿਸ ਗ੍ਰੰਥ ਦਾ ਪ੍ਰਕਾਸ਼ ਆ? ਬੋਲੋ, ਇੱਕ ਵਾਰੀ ਫੇਰ ਬੋਲੋ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਪ੍ਰਕਾਸ਼ ਹੈ। ਤੇ ਫਿਰ ਹੁਣ ਇਹਦੇ ਵੀ ਤਾਂ ਨਿਯਮ ਹੈ, ਇਹਦੇ ਵੀ ਰੂਲ ਅਸੂਲ ਹੈ ਔਰ ਇਹਦਾ ਵੀ ਸਿਸਟਮ ਹੈ, ਕਾਨੂੰਨ ਹੈ ਔਰ ਧਿਆਨ ਦੇਣਾ, ਇਹਦੀ ਵੀ ਮਰਜ਼ਾਦਾ ਹੈ। ਤੋ ਹੁਣ ਖਿਆਲ ਕਰਿਓ, ਧਿਆਨ ਦਿਓ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਜਿੰਨੀਆਂ ਵੀ ਸਭਾਵਾਂ, ਜਿੰਨੇ ਵੀ ਟਰਸਟ ਤੇ ਕਮੇਟੀਆਂ ਔਰ ਜਿੰਨੇ ਵੀ ਵਿਦਵਾਨ ਆਏ ਆ, ਤੁਸੀਂ ਸਾਰਿਆਂ ਨੇ ਇੱਕ ਦੂਜੇ ਨੂੰ ਸੁਨੇਹਾ ਦੇਣਾ, ਜਿਹੜੇ ਗੁਰੂ ਰਵਿਦਾਸ ਜੀ ਨੂੰ ਮੰਨਣ ਵਾਲੇ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਆ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਨੂੰ ਮੰਨਣ ਵਾਲੇ ਆ ਔਰ ਜਿਨ੍ਹਾਂ ਦੀ ਆਸਥਾ ਆ ਵੀ ਸਾਡਾ ਕੇਂਦਰੀ ਸਥਾਨ ਸ਼੍ਰੀ ਗੋਵਰਧਨਪੁਰ, ਉੱਤਰ ਪ੍ਰਦੇਸ਼, ਬਨਾਰਸ ਆ। ਧਿਆਨ ਦੇਣਾ, ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਛੇ ਸੌ ਅਠਤਾਲੀ ਮਹਾਨ ਪ੍ਰਕਾਸ਼ ਦਿਹਾੜਾ ਗੁਰਪੁਰਬ ਆ ਰਿਹਾ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਏਗਾ ਔਰ ਪਹਿਲਾਂ ਵੀ ਮਨਾਏ ਜਾਂਦੇ ਆ, ਮਨਾਏ ਜਾਂਦੇ ਆ। ਤੇ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਹੈ ਹੱਥ ਜੋੜ ਕੇ ਸਾਰਿਆਂ ਨੂੰ, ਮਹਾਪੁਰਸ਼ਾਂ ਨੂੰ ਵੀ, ਬੁੱਧੀਜੀਵੀ ਵਿਦਵਾਨਾਂ ਨੂੰ ਵੀ, ਗਿਆਤਾਵਾਨ ਲੋਕਾਂ ਨੂੰ ਵੀ ਔਰ ਪ੍ਰੀਚਰ ਤੇ ਪ੍ਰਚਾਰਕ ਲੈਕਚਰਾਰਾਂ ਨੂੰ ਵੀ ਤੇ ਜਥੇਬੰਦੀਆਂ ਨੂੰ ਵੀ, ਪੂਰੇ ਪੰਜਾਬ 'ਚ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਇਹ ਸੰਦੇਸ਼ ਦਿਓ ਬਈ ਗੁਰਪੁਰਬ ਜਦੋਂ ਮਨਾਉਣਾ ਜਾਂ ਗੁਰਪੁਰਬ ਤੋਂ ਬਾਅਦ ਕੋਈ ਵੀ ਸਮਾਗਮ ਮਨਾਉਣਾ, ਖੁਸ਼ੀ ਦਾ, ਗਮੀ ਦਾ, ਸਮਾਗਮ ਛੋਟਾ ਜਾਂ ਵੱਡਾ, ਜੇ ਤਾਂ ਆਜ਼ਾਦ ਹੋ ਕੇ ਮਨਾਉਣਾ, ਖੁਸ਼ ਹੋ ਕੇ ਮਨਾਉਣਾ, ਤਾਂ ਫੇਰ ਜਿਹੜੀ ਮਰਜ਼ਾਦਾ ਆਪਣੇ ਗੁਰੂਆਂ ਦੀ, ਸਤਿਗੁਰਾਂ ਦੀ, ਭਾਵ ਗੁਰੂ ਰਵਿਦਾਸ ਮਹਾਰਾਜ ਜੀ ਦੀ ਉੱਥੇ ਜਨਮ ਸਥਾਨ ਤੋਂ ਚੱਲ ਰਹੀ ਹੈ, ਤੇ ਉਹਦੇ ਮਰਜ਼ਾਦਾ ਦੇ ਤਹਿਤ ਉਹਦੇ ਅੰਡਰ ਰਹਿ ਕੇ ਮਨਾਇਆ ਜਾਏ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ।
ਇਹ ਪ੍ਰਣ ਕਰੋ, ਧਿਆਨ ਦੇਣਾ, ਉਹਨਾਂ ਦੀ ਦੌੜ 'ਚ ਫਸਣ ਦਾ ਕੋਈ ਫਾਇਦਾ ਨਹੀਂ, ਉਹਨਾਂ ਦੇ ਜੋੜਿਆਂ 'ਚ ਡਿੱਗਣ ਦਾ, ਤਰਨੇ ਤੱਪੇ ਤੇ ਮਿੰਨਤਾਂ ਤਰਨ ਦਾ ਕਰਨ ਦਾ ਕੋਈ ਫਾਇਦਾ ਨਹੀਂ। ਸੌ ਦਿਨ ਦੀ ਗੁਲਾਮੀ ਨਾਲੋਂ ਇੱਕ ਦਿਨ ਅਣਖਣਾ ਜੀਣਾ ਬਿਹਤਰ ਹੈ। ਤੇ ਤੁਸੀਂ ਗੁਰੂਆਂ ਲਈ, ਸਤਿਗੁਰਾਂ ਲਈ ਆਪਣਾ ਸਾਰਾ ਜੀਵਨ ਜਿਹੜਾ ਨਿਛਾਵਰ ਕਰਦੇ ਹੋ। ਪ੍ਰਣ ਕਰੋ ਕਿ ਜਿੰਨੇ ਵੀ ਆਉਣ ਵਾਲੇ ਸਮਾਗਮ ਆਪਣੇ ਘਰਾਂ 'ਚ ਆ, ਗੁਰੂ ਘਰਾਂ 'ਚ ਆ, ਔਰ ਉਹ ਅੰਮ੍ਰਿਤ ਬਾਣੀ ਦੀ ਹਜ਼ੂਰੀ 'ਚ ਹੋਣ, ਮਰਜ਼ਾਦਾ ਦੇ ਨਾਲ ਹੋਣ, ਤੇ ਬੜੇ ਪਿਆਰ ਨਾਲ ਤੁਸੀਂ ਕਰ ਸਕਦੇ। ਬੋਲੋ, ਇਹਦੇ ਲਈ ਰਾਜੀ ਆ? ਆਵਾਜ਼ ਘੱਟ ਹੈ। ਰਾਜੀ ਹੈ? ਹੋਣਗੇ। ਔਰ ਦੂਸਰੀ ਬੇਨਤੀ ਹੋਰ ਸੁਣ ਲਓ, ਉਹੀ ਰਾਗੀ ਢਾਡੀ, ਉਹੀ ਕਲਾਕਾਰ।